ਹਾਂਜੀ ਬਾਈ, ਇਹ ਬਾਜੀ ਸੀ ਜੀ ਖਿੜਕੀਆਂ ਪੀਜਨ ਕਲੱਬ ਦੀ, ਪਿੰਡ ਬਰਕੰਦੀ, 75 ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਿਆ ਜੀ ਬਾਈ ਕਾਂਤਾ ਪੱਖੀ, ਮੋਟਰਸਾਈਕਲ ਜਿੱਤਿਆ। ਦੂਜਾ ਨੰਬਰ ਰਾਜਵਿੰਦਰ ਗੁਰੂਸਰ, ਤੀਜਾ ਨੰਬਰ ਚੀਨਾ ਛਾਪਿਆਂ ਵਾਲੀ। ਧੰਨਵਾਦ ਆ ਸਾਡੇ ਵੀਰਾਂ ਦਾ, ਵਿੱਕੀ ਸੰਘਾ ਕੈਨੇਡਾ, ਜੀਤਾ ਢੰਡੋਵਾਲ, ਦੀਪਾ ਸੰਘਾ ਕੈਨੇਡਾ, ਇਹਨਾਂ ਵੀਰਾਂ ਦਾ ਜਿਹੜਾ ਸਾਨੂੰ ਸਪੋਰਟ ਕਰਦੇ ਆ ਤੇ ਇਨਾਮ ਦਿੰਦੇ ਆ।
ਵਿੱਕੀ ਅਮਰੀਕਾ।
ਵਿੱਕੀ ਅਮਰੀਕਾ ਹੈ ਤੇ ਦੋ ਤਿੰਨ ਬਾਈ ਦੇ ਨਾਲ ਹੋਰ ਆ ਵਿੱਕੀ ਦੇ ਨਾਲ, ਉਹਨਾਂ ਵੀਰਾਂ ਦਾ ਵੀ ਧੰਨਵਾਦ, ਮੈਂ ਨਾਂ ਭੁੱਲ ਗਿਆ। ਬਹੁਤ ਧੰਨਵਾਦ NRI ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ ਤੇ ਅਸੀਂ ਬਾਜ਼ੀਆਂ ਕਰਾਉਣੇ ਆ ਵੀਰੇ। ਤੇ ਕਾਂਤੇ ਦੀ ਹਜੇ ਵੀ ਫਿਰਦੀ ਆ ਜੀ।
ਅੱਛੀ ਹੋ ਗਈ ਸੀ। 5, ਸੌਰੀ।
ਤੇ ਹਜੇ ਵੀ ਫਿਰਦੀ ਆ, 7 ਵੱਜ ਗਏ, ਰਾਤ ਨੂੰ ਬਹਿੰਦੀ ਨਹੀਂ ਗੀ।
ਬਹਿੰਦੀ ਨਹੀਂ ਬਾਈ। ਦੋ ਕਬੂਤਰਾਂ ਦੀ ਬਾਜੀ ਸਾਂਝੀ ਹੋਈ। ਦੱਸੀਂ ਕੁਲਵਿੰਦਰ।
ਰਾਜਵਿੰਦਰ ਗੁਰੂਸਰ ਤੇ ਕਾਂਤਾ ਪੱਖੀ।
ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।
ਹੈਪੀ ਗੁਰੂਸਰ ਦਾ। ਆਹ ਮੋਟਰਸਾਈਕਲ ਦੀ ਚਾਬੀ ਤਾਂ ਫੜਾਓ। ਆਇਆ ਸਾਹਮਣੇ ਆ। ਆ ਜਾ। ਆ ਵੀ ਪ੍ਰਧਾਨ ਸਾਹਿਬ ਸਾਡੇ।
ਲਓ ਮਿੱਤਰੋ, ਉਸਤਾਦ ਕਾਂਤਾ ਪੱਖੀ ਨੂੰ ਬਹੁਤ ਬਹੁਤ ਵਧਾਈਆਂ। ਮੋਟਰਸਾਈਕਲ ਜਿੱਤਿਆ ਬਾਈ, ਬਹੁਤ ਚੰਗੀ ਉੱਡੀ, ਚਿੜੀਆਂ ਫੜਦੀ ਤੁਰੀ ਫਿਰਦੀ ਐ।
ਓਕੇ ਜੀ।
ਲਓ ਮਿੱਤਰੋ, ਇਹ ਹੁੰਦੀ ਆ ਅਰਦਾਸ ਤੇ ਨਿਮਰਤਾ। ਮਸ਼ੀਨਰੀ ਤੇ ਬੈਠਾ ਤੇ ਬਾਈ ਨੇ ਪ੍ਰਮਾਤਮਾ ਦਾ ਸਭ ਤੋਂ ਪਹਿਲਾਂ ਧੰਨਵਾਦ ਕੀਤਾ। ਧੰਨਵਾਦ ਦੋਸਤੋ, ਮਿਲਦੇ ਆ ਅਗਲੀ ਵੀਡੀਓ 'ਚ।